ਪ੍ਰੋਗਰਾਮ ਕੀਤੇ ਜਾ ਰਹੇ ਨੇ, ਕੀ
ਅ, ਅੱਜ ਇਬਨ ਵਿੱਚ ਸਾਡਾ ਪ੍ਰੋਗਰਾਮ ਇਸ ਬੱਚੀ ਤੇ ਰੱਖਿਆ ਗਿਆ ਸੀ, ਹਰਪ੍ਰੀਤ ਕੌਰ ਸਾਂਗਨਾ, ਜੋ ਕਿ ਮਿਕਸ ਮਾਰਸ਼ਲ ਵਿੱਚੋਂ ਇੰਟਰਨੈਸ਼ਨਲ ਲੈਵਲ ਖੇਡ ਕੇ, ਜਿੱਤ ਕੇ, ਪ੍ਰਾਪਤ ਕਰਕੇ ਸਾਂਗਨੇ ਵਿੱਚ ਪਹੁੰਚੀ ਹੈ। ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਤੇ ਮੈਨੂੰ ਉਮੀਦ ਆ ਵੀ ਜਿਹੜੀ ਸਾਡੀ ਇਹ ਬੱਚੀ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੀ ਰਹੇਗੀ ਤੇ ਹਮੇਸ਼ਾ ਅੱਗੇ ਲੈਵਲ ਤੇ ਵੱਧਦੀ ਰਹੇਗੀ ਤੇ ਲੋਕ ਜਿਹੜੇ ਪਿੰਡ ਦੇ ਲੋਕ ਆ ਜਾਂ ਪਿੰਡ ਦੇ ਨਾਲ ਨਾਲ, ਮੈਨੂੰ ਉਮੀਦ ਆ ਵੀ ਲੋਕ ਇਹਦੇ ਨਾਂ ਨਾਲ ਜ਼ਿਆਦਾ ਜਾਣਿਆ ਜਾ ਕਰਨਗੇ, ਕਿਉਂਕਿ ਪਹਿਲਾਂ ਜ਼ਮਾਨਾ ਹੁੰਦਾ ਸੀ ਜਦੋਂ ਬੱਚਿਆਂ ਨੂੰ ਮਾਰ ਦਿੱਤਾ ਜਾਂਦਾ ਸੀ ਤੇ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ, ਪਰ ਹੁਣ ਜਿਹੜੀਆਂ ਬੱਚੀਆਂ ਨੇ ਲਗਾਤਾਰ ਪਹਿਲਾਂ ਦੇ ਕਦਮਾਂ 'ਤੇ ਕਦਮ ਪੁੱਟਦੀਆਂ ਜਾ ਰਹੀਆਂ ਨੇ ਤੇ ਬ ਮੁੰਡੇ ਲਗਭਗ ਮੈਨੂੰ ਲੱਗਦਾ ਪਿੱਛੇ ਨੇ ਤੇ ਕੁੜੀਆਂ ਸਾਡੀਆਂ ਅੱਗੇ ਜਾਂਦੀਆਂ।
ਪਿੰਡ ਵਾਸਤੇ ਕਿੰਨੇ ਕੁ ਮਾਣ ਵਾਲੀ ਗੱਲ ਹੈ?
ਬਹੁਤ ਮਾਣ ਵਾਲੀ ਗੱਲ ਹੈ, ਪਿੰਡ ਨਹੀਂ ਅਟਾਰੀ ਹਲਕੇ ਵਾਸਤੇ ਮਾਣ ਦੀ ਗੱਲ ਹੈ, ਕਿਉਂਕਿ ਸਾਡੇ ਅਟਾਰੀ ਹਲਕੇ 'ਚੋਂ ਇੱਕ ਬੱਚਾ ਇੰਟਰਨੈਸ਼ਨਲ ਲੈਵਲ 'ਤੇ ਖੇਡ ਕੇ ਆਉਣਾ ਬੜੀ ਮਾਣ ਦੀ ਗੱਲ ਆ, ਕਿਉਂਕਿ ਹੋਰ ਵੀ ਬੱਚੇ ਸਾਡੇ ਅਟਾਰੀ ਹਲਕੇ 'ਚ ਕਾਫੀ ਇਸੇ ਤਰ੍ਹਾਂ ਆਏ ਆ ਤੇ ਮੈਨੂੰ ਉਮੀਦ ਹੈ ਵੀ ਇਹ ਲੜਕੀ ਵੀ ਅਗਾਂਹ ਦੀ ਅਗਾਂਹ ਬਹੁਤ ਉੱਚੀਆਂ ਬੁਲੰਦੀਆਂ ਪ੍ਰਾਪਤ ਕਰੇਗੀ।
ਸੀਮਾ ਮੈਮ, ਉਸ ਤਰ੍ਹਾਂ ਦੇ ਹੋਰ ਬੱਚੇ ਨਿਕਲਣ, ਕੀ ਇਹਨਾਂ ਵਾਸਤੇ ਕੀ ਕੀਤਾ ਜਾ ਸਕਦਾ? ਸਰਕਾਰ, ਗਵਰਨਮੈਂਟ ਕੀ ਕੁਝ ਕਰ ਸਕਦੀ ਹੈ ਜੀ?
ਵੇਖੋ, ਸਰਕਾਰ ਨੇ ਪਹਿਲਾਂ ਵੀ ਜਿੰਨੇ ਵੀ ਖੇਡਦੇ ਪਏ ਬੱਚੇ ਨੈਸ਼ਨਲ ਲੈਵਲ 'ਤੇ ਖੇਡਦੇ ਆ ਜਾਂ ਕੁਛ, ਉਹਨਾਂ ਵਾਸਤੇ ਤੁਸੀਂ ਪਿੱਛੇ ਵੇਖਿਆ ਹੋਏਗਾ ਜਾਂ ਕੋਈ ਉਹਨਾਂ ਨੂੰ ਭਰਤੀ ਕੀਤਾ ਜਾਂਦਾ, ਉਹਨਾਂ ਨੂੰ ਖੇਡਦੇ ਰਹਿੰਦੇ ਪਰ ਨੌਕਰੀਆਂ ਦਿੱਤੀਆਂ ਜਾਂਦੀਆਂ। ਇਹਨਾਂ ਨੂੰ ਵੀ ਸਰਕਾਰ ਦੇ ਵਿੱਚ ਜਿਹੜੇ ਖਾਤੇ 'ਚ ਕੁਝ ਨਾ ਕੁਝ ਜ਼ਰੂਰ ਮਿਲੇਗਾ।
ਮੈਡਮ, ਕੋਈ ਗਰਾਊਂਡਾਂ ਦੀ ਵੀ ਪ੍ਰੋਬਲਮ ਆ ਰਹੀ ਹੈ, ਉਹਨਾਂ ਨੂੰ ਸੋਲਵ ਕੀਤਾ ਜਾਏਗਾ? ਕਿਉਂਕਿ ਪਿੰਡ ਦੇ ਵਿੱਚ ਵੀਡੀਓ ਵਾਇਰਲ ਹੁੰਦੀਆਂ ਜਿਸ ਦੇ ਵਿੱਚ ਬੱਚ- ਨੌਜਵਾਨ ਨਸ਼ੇ ਕਰਦੇ ਹੋਏ ਨਜ਼ਰ ਆਉਂਦੇ ਨੇ।
ਅਸੀਂ ਵੇ ਗਰਾਊਂਡ ਅਸੀਂ ਇਹਨਾਂ ਨੂੰ ਕਿਹਾ ਹੈ ਵੀ ਤੁਸੀਂ ਲਿਖ ਕੇ ਦਿਓ ਵੀ ਜਿਹੜੀ ਗਰਾਊਂਡ ਚਾਹੀਦੀ ਹੈ, ਉਹ ਅਸੀਂ ਜਿਹੜੀ ਗਰਾਊਂਡ ਪਾਸ ਕਰਾ ਕੇ, ਸਟੇਡੀਅਮ ਪਾਸ ਕਰਾ ਕੇ, ਜਿਸ ਤਰ੍ਹਾਂ ਅਪਾਰ ਨੇ ਆਪਣੇ ਹਲਕੇ ਦੇ ਵਿੱਚ ਵੀ, ਏਰੀਏ ਦੇ ਵਿੱਚ ਗਰਾਊਂਡ ਲਿਖ ਕੇ ਦਿੱਤੀ, ਉਹ ਵੀ ਜਲਦੀ ਜਿਹੜੀ ਬਣੇਗੀ।
ਗਰਾਊਂਡਾਂ ਨੂੰ ਵੀ ਠੀਕ ਕੀਤਾ ਜਾਏਗਾ ਕਿੰਨਾ ਦੇ?
ਉਸ ਤੋਂ ਬਾਅਦ ਅਸੀਂ ਤਾਂ ਹਰ ਪਿੰਡ ਨੂੰ ਲਿਖ ਕੇ ਦਿੱਤਾ ਵੀ ਮਤੇ ਪਾ ਕੇ ਦਿਓ, ਜਿਨ੍ਹਾਂ ਨੂੰ ਗਰਾਊਂਡ ਜਾਂ ਸਟੇਡੀਅਮ ਚਾਹੀਦੇ ਨੇ ਅਸੀਂ ਬਣਾਈਏ, ਕਿਉਂਕਿ ਅਸੀਂ ਤਾਂ ਜਿੰਮਾਂ 'ਤੇ ਵੀ ਬੜਾ ਜ਼ੋਰ ਆ ਰਹੇ ਹਾਂ ਵੀ ਜਿੰਮ ਖੋਲ੍ਹੇ ਜਾਣ, ਬੱਚਿਆਂ ਨੂੰ ਨਸ਼ਿਆਂ ਤੋਂ ਕੱਢ ਕੇ ਇੱਧਰ ਜਿੰਮਾਂ ਵੱਲੇ ਲਿਆਂਦਾ ਜਾਈਏ। ਤੁਸੀਂ ਵੇਖੋ, ਯੁੱਧ ਨਸ਼ਿਆਂ ਵਿਰੁੱਧ ਵੀ ਸਾਡੀ ਇੱਕ ਮੁਹਿੰਮ ਚੱਲ ਰਹੀ, ਜਿਹਦੇ ਵਿੱਚ ਲਗਾਤਾਰ ਅਸੀਂ ਪਿੰਡਾਂ 'ਚ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਹਾਂ, ਲੋਕਾਂ ਨੂੰ ਸਹੁੰ ਚੁਕਾਈ ਜਾ ਰਹੀ ਹੈ, ਕਿਉਂਕਿ ਵੇਖੋ ਹਰ ਜਿਹੜੀ ਕ੍ਰਾਂਤੀ ਹੈ ਲੋਕਾਂ 'ਚੋਂ ਹੀ ਨਿਕਲਦੀ, ਲੋਕ ਹੀ ਉਸ ਕ੍ਰਾਂਤੀ ਦਾ ਬਦਲਾਵ ਲੈ ਕੇ ਆਉਂਦੇ ਆ। ਲੋਕਾਂ ਨੂੰ ਅਵੇਅਰ ਕਰਨ ਵਾਸਤੇ ਅਸੀਂ ਯੁੱਧ ਨਸ਼ਾ ਵਿਰੁੱਧ ਕਰ ਰਹੇ ਹਾਂ ਤਾਂ ਜੋ ਲੋਕ ਜਾਗਰੂਕ ਹੋਣ। ਇੱਕ ਜੇ ਪਿੰਡ 'ਚ ਇੱਕ ਬੰਦਾ ਨਸ਼ਾ ਵੇਚਦਾ, ਜੇ ਉਸ ਦਸ ਬੰਦੇ ਵਿਰੋਧ ਕਰਨਗੇ ਨਾ ਵੇਚਣ ਦਾ, ਤਾਂ ਮੈਨੂੰ ਲੱਗਦਾ ਲਗਭਗ ਰੁਕ ਜਾਏਗਾ।
ਲੇਕਿਨ ਮੈਮ, ਇਸ ਤਰ੍ਹਾਂ ਦੀ ਖੇਡ ਜਿਹੜੀ ਹੈ, ਇਹਨੂੰ ਪ੍ਰਫੁੱਲਿਤ ਨਹੀਂ ਕੀਤਾ ਜਾ ਪਾ ਰਿਹਾ, ਕੀ ਕਾਰਨ ਸਮਝੋ? ਲੱਗਦਾ ਹੈ ਕਿ ਜਿਸ ਤਰ੍ਹਾਂ ਕੋਈ ਓਲੰਪਿਕ ਖੇਲ ਕੇ ਆਉਂਦਾ, ਸਾਰੇ ਲੀਡਰਸ ਪਹੁੰਚਦੇ ਨੇ, ਕੀ ਲੱਗਦਾ ਨਹੀਂ ਇਹ ਬੱਚੀ ਦਾ ਹੌਸਲਾ ਵਧਾਉਣ ਵਾਸਤੇ ਲੀਡਰਸ ਨੂੰ ਪਹੁੰਚਣਾ ਚਾਹੀਦਾ ਸੀਗਾ?
ਨਹੀਂ ਜੀ, ਸਾਰਿਆਂ ਨੂੰ ਪਹੁੰਚਣਗੇ। ਮੈਂ ਧਾਲੀਵਾਲ ਜੀ ਨੂੰ ਵੀ ਕਹਾਂਗੀ, ਸਾਡੇ ਜਿਹੜੇ ਹਲਕੇ ਦੇ ਆ, ਅੰਮ੍ਰਿਤਸਰ ਦੇ ਨੇ, ਉਹ ਸਾਰੇ ਪਹੁੰਚਣਗੇ, ਸਾਰਿਆਂ ਨੂੰ ਕਿਹਾ ਜਾਵੇਗਾ। ਖਾਸ ਕਰਕੇ ਧਾਲੀਵਾਲ ਜੀ ਸਾਡੇ ਅਜਨਾਲੇ ਹਲਕੇ ਦੇ ਮਿਨਿਸਟਰ ਨੇ ਸਾਡੇ, ਉਹਨਾਂ ਨੂੰ ਵੀ ਕਿਹਾ ਜਾਏਗਾ, ਉਹ ਵੀ ਪਹੁੰਚਣਗੇ।
ਅਹ ਕਿਸ ਤਰ੍ਹਾਂ ਲੱਗਿਆ ਕਿ ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ?
ਮੈਨੂੰ ਬਹੁਤ ਵਧੀਆ ਲੱਗਾ ਕਿ ਪਿੰਡ ਵਾਲਿਆਂ ਨੇ ਸਨਮਾਨਿਤ ਕੀਤਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਜਿੱਥੋਂ ਤੱਕ ਖੇਲ ਕੇ ਆਈ ਹਾਂ, ਕਈਆਂ ਪਿੰਡਾਂ 'ਚ, ਮੇਰੇ ਪਿੰਡ ਵਿੱਚ ਪਤਾ ਹੀ ਨਹੀਂ ਵੀ ਮੈਂ ਐਡੀ ਦੂਰ ਤੱਕ ਖੇਲ ਕੇ ਆਈ ਹਾਂ। ਅੱਜ ਮੇਰੇ ਫਾਦਰ ਸਾਹਿਬ ਨੂੰ ਬੁਲਾਇਆ ਗਿਆ ਅਤੇ ਮੇਰੀਆਂ ਅਚੀਵਮੈਂਟ ਦੱਸੀਆਂ ਗਈਆਂ। ਮੈਨੂੰ ਉਹ ਚੀਜ਼ ਬਹੁਤ ਵਧੀਆ ਲੱਗੀ ਕਿ ਅੱਜ ਮੇਰੇ ਪਿੰਡ ਨੂੰ ਪਤਾ ਵਾ ਮੈਂ ਕਿੱਥੋਂ ਤੱਕ ਖੇਲ ਕੇ ਆਈ ਹਾਂ।
ਕਿੱਦਾਂ
ਇਹ ਕਿਹੜੀ ਕਿਹੜੀ ਗੇਮ ਤੇ ਕਿਹੜੀ ਜਗ੍ਹਾ ਖੇਡ ਕੇ ਆਏ?
ਮੈਂ ਮਿਕਸ ਮਾਰਸ਼ਲ ਆਰਟ ਖੇਲ ਕੇ ਆਈ ਹਾਂ ਅਤੇ ਮੇਰਾ ਦੋ ਹਜ਼ਾਰ ਬਾਈ ਦੇ ਵਿੱਚ ਇੰਟਰਨੈਸ਼ਨਲ ਵਿੱਚ ਗੋਲਡ ਸੀ ਐਮ ਐਮ ਏ ਵਿੱਚ, ਮਿਕਸ ਮਾਰਸ਼ਲ ਆਰਟ।
ਇੱਥੋਂ ਤੱਕ ਪਹੁੰਚੇ ਹੋ, ਕਿੰਨਾ ਕੁ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ? ਇੱਕ ਕੁੜੀ ਲਈ ਮੁਸ਼ਕਿਲ ਹੁੰਦਾ ਇੱਥੋਂ ਤੱਕ ਲੈਵਲ 'ਚ, ਪਿੰਡ ਦੀ ਕੁੜੀ ਵਾਸਤੇ।
ਔਰ ਖਾਸ ਤੌਰ ਤੇ ਪਿੰਡ ਦੀ ਕੁੜੀ ਵਾਸਤੇ।
ਕਾਫੀ ਸਾਰੀਆਂ ਮੁਸੀਬਤਾਂ ਦਾ ਤਾਂ ਸਾਹਮਣਾ ਕਰਨਾ ਪੈਂਦਾ, ਪਰ ਜੇ ਆਪਾਂ ਮੁਸੀਬਤਾਂ ਦਾ ਸਾਹਮਣਾ ਨਹੀਂ ਕਰਾਂਗੇ, ਫਿਰ ਅਸੀਂ ਅੱਗੇ ਨਹੀਂ ਵੱਧ ਸਕਦੇ।
ਹੂੰ
ਫਿਰ ਸਭ ਤੋਂ ਵੱਡਾ ਸਹਿਯੋਗ ਤਾਂ ਕੋ ਕੋਚ ਦਾ ਰਿਹਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ, ਮੇਰੇ ਫੈਮਿਲੀ ਦਾ ਰਿਹਾ, ਜਿਨ੍ਹਾਂ ਨੇ ਮੈਨੂੰ ਮਤਲਬ ਕੁੜੀ ਨਹੀਂ ਸਮਝਿਆ ਵੀ ਮੁੰਡਿਆਂ ਵਾਂਗ ਅੱਗੇ ਖੇਲਣ ਵਾਸਤੇ ਭੇਜਿਆ।
ਕੀ ਸੁਪਨੇ ਕੀ ਨੇ ਅੱਗੇ ਤੁਹਾਡੇ?
ਮੇਰਾ ਸੁਪਨਾ ਯੂ ਐਫ ਸੀ ਵਿੱਚ ਬੈਲਟ ਜਿੱਤਣਾ ਵਾ, ਜੋ ਕਿ ਬਹੁਤ ਵੱਡੀ ਇੰਟਰਨੈਸ਼ਨਲ ਲੀਗ ਆ।
ਜੀ। ਸਰਕਾਰ ਵੱਲੋਂ ਕੀ ਅਪੀਲ ਚਾਹੁੰਦੇ ਹੋ ਕਿ ਕੀ ਤੁਹਾਨੂੰ ਮਦਦ ਚਾਹੀਦੀ ਕਿ ਤੁਸੀਂ ਹੋਰ ਨਾਮ ਉੱਚਾ ਕਰ ਸਕੋ ਆਪਣੇ ਪਿੰਡ ਦਾ?
ਜਿਸ ਤਰ੍ਹਾਂ ਮੈਮ ਆਏ, ਮੈਮ ਨੂੰ ਪਤਾ ਹੀ ਨਹੀਂ ਸੀ ਵੀ ਗੇਮ ਕੀ ਹੁੰਦੀ ਆ, ਅਤੇ ਇਸ ਕਰਕੇ ਮੈਂ ਸਾਰੇ ਜਿਹੜੇ ਮਤਲਬ ਲੀਡਰ ਅੱਜ ਕਹਿ ਲਓ ਜਾਂ ਹੈ ਨਾ, ਮੈਂ ਉਹਨਾਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਗੇਮ ਵੱਲ ਵੇਖਣ ਅਤੇ ਇਹਨਾਂ ਵੱਲ ਧਿਆਨ ਦੇਣ ਵੀ ਬੱਚੇ ਜਿਹੜੇ ਐਥਲੀਟ ਆ ਪਿੰਡਾਂ ਵਾਲੇ ਵੀ, ਉਹਨਾਂ ਨੂੰ ਵੀ ਵੇਖਣਾ ਚਾਹੀਦਾ। ਜ਼ਰੂਰੀ ਨਹੀਂ ਵੀ ਜਿਵੇਂ ਕ੍ਰਿਕਟ ਹੋ ਗਿਆ, ਜਿਹੜੀਆਂ ਫੇਮਸ ਗੇਮਾਂ ਵਾ, ਆਪਾਂ ਉਹਨਾਂ ਵੱਲ ਜ਼ਿਆਦਾ ਧਿਆਨ ਦਿੰਦੇ ਹਾਂ, ਫੇਮਸ ਗੇਮਾਂ ਵੱਲ ਹੀ ਧਿਆਨ ਜ਼ਿਆਦਾ ਦਿੰਦੇ ਤਾਂ ਕਿ ਸਾਡੇ ਅਸੀਂ ਕਿਸੇ ਨੂੰ ਫੇਮਸ
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ।
ਬਿਲਕੁਲ ਬਿਲਕੁਲ।
ਫੇਮਸ ਗੇਮਾਂ ਵੱਲ ਹੀ ਜ਼ਿਆਦਾ ਧਿਆਨ ਦਿੰਦੇ ਹਾਂ। ਜਿਹੜੀਆਂ ਪਿੰਡਾਂ 'ਚੋਂ ਗੇਮਾਂ ਨਿਕਲਦੀਆਂ, ਅਸੀਂ ਉਹਦੇ ਵੱਲ ਘੱਟ ਧਿਆਨ ਦਿੰਦੇ ਹਾਂ।
ਮੋਰਲ ਡਾਊਨ ਹੁੰਦਾ ਜਦੋਂ ਫੇਮਸ ਕ੍ਰਿਕਟਰਸ ਨੂੰ ਵੇਖਦੇ ਹੋ ਜਾਂ ਹਾਕੀ ਪਲੇਅਰਾਂ ਨੂੰ ਵੇਖਦੇ ਹੋ ਜਾਂ ਕੋਈ ਹੋਰ ਪਲੇਅਰਾਂ ਨੂੰ ਵੇਖਦੇ ਹੋ, ਜੋ ਤੁਹਾਨੂੰ ਨਹੀਂ ਕੋਈ ਮਿਲਣ ਵਾਸਤੇ ਆਉਂਦਾ, ਮੋਰਲ ਡਾਊਨ ਹੁੰਦਾ ਥੋੜਾ ਜਿਹਾ, ਮੋਰਲ ਡਾਊਨ ਹੁੰਦਾ ਥੋੜਾ ਜਿਹਾ?
ਥੋੜ੍ਹਾ ਬਹੁਤ ਤਾਂ ਕੀ ਹੈ, ਫਰਕ ਤਾਂ ਪੈਂਦਾ ਹੀ ਆ ਵੀ ਯਾਰ ਬਾਕੀ ਵੀ ਜਿਹੜੇ ਗੇਮ ਖੇਡਦੇ ਆ, ਉਹਨਾਂ ਨੂੰ ਵਧੀਆ ਮਾਣ ਮਿਲਿਆ ਜਾ ਮਿਲਦਾ ਪਿਆ ਵਾ ਅਤੇ ਆਪਾਂ ਨੂੰ ਪਿੰਡ ਦੇ ਵਿੱਚ ਕੋਈ ਪੁੱਛਦਾ ਵੀ ਨਹੀਂ ਹੈ ਕਿ ਇੰਨੇ ਦੂਰ ਤੱਕ ਖੇਲ ਆਇਆ।
ਤੁਹਾਡਾ ਨਾਮ ਟਾਈਗਰ ਸ਼ਰੋਫ ਦੀ ਕੰਪਨੀ ਨਾਲ ਜੁੜਿਆ ਹੈ, ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰਦੇ ਹੋ? ਕਿਉਂਕਿ ਉਹਨਾਂ ਨਾਲ ਨਾਮ ਜੁੜਨਾ ਮਤਲਬ ਕਿ ਬਹੁਤ ਵੱਡੀ ਉਪ- ਉਪਲਬਧੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਮੈਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਇੱਕ ਪਿੰਡ 'ਚੋਂ ਉੱਠ ਕੇ ਐਡੇ ਵੱਡੇ ਸੈਲੀਬ੍ਰਿਟੀਆਂ ਨਾਲ ਬਹਿਣਾ, ਉਹਨਾਂ ਵੱਲੋਂ ਖੇਲਣਾ, ਇਹ ਤਾਂ ਬੜੀ ਮਾਣ ਵਾਲੀ ਗੱਲ ਆ ਕਿ ਇੱਕ ਪਿੰਡ 'ਚੋਂ ਨਿਕਲ ਕੇ ਅਤੇ ਇੰਨੀ ਦੂਰ ਤੱਕ ਖੇਲਣਾ।
ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਜਾਂ ਜਿਹੜੇ ਬੱਚੇ ਨੇ ਉਹਨਾਂ ਨੂੰ ਕੀ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਉਹਨਾਂ ਦੇ ਪੇਰੈਂਟਸ ਨੂੰ ਦੇਣਾ ਚਾਹੁੰਦੀ ਹਾਂ, ਕਿਉਂਕਿ ਬੱਚੇ ਜਿਹੜੇ ਹੁੰਦੇ ਆ, ਖਾਸ ਕਰ ਜਿਹੜੀਆਂ ਕੁੜੀਆਂ ਹੁੰਦੀਆਂ ਵਾ, ਉਹ ਆਪਣੇ ਪੇਰੈਂਟਸ ਉੱਪਰ ਜ਼ਿਆਦਾ ਡਿਪੈਂਡ ਹੁੰਦੀਆਂ ਵਾ। ਜਿੱਦਾਂ ਉਹਨਾਂ ਨੂੰ ਆਪਾਂ ਕਵਾਂਗੇ ਵੀ ਨਹੀਂ ਤੁਸੀਂ ਆਹ ਕੰਮ ਕਰ ਲਓ ਜਾਂ ਜਿੱਦਾਂ ਵੀ ਕਹੋਗੇ, ਕਹਿ ਲਓ ਕਿ ਇੱਕ ਕਠਪੁਤਲੀਆਂ ਹੁੰਦੀਆਂ ਕੁੜੀਆਂ ਆਪਣੇ ਪੇਰੈਂਟਸ ਦੇ ਹਿਸਾਬ ਨਾਲ। ਉਹ ਆਪਣਾ ਕੋਈ ਵੀ ਜਿਹੜਾ ਮੁੱਦਾ ਹੁੰਦਾ ਵਾ, ਉਹ ਆਪ ਨਹੀਂ ਦੱਸਦੇ। ਜਿੱਦਾਂ ਉਹਨਾਂ ਦੇ ਪੇਰੈਂਟਸ ਨੇ ਉਹਨੂੰ ਕਹਿ ਤਾ ਕਿ ਉਹ ਉੱਦਾਂ ਹੀ ਕਰ ਲੈਂਦੀਆਂ। ਮੈਂ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਉਹ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਸਪੋਰਟ ਕਰਨ। ਜ਼ਰੂਰੀ ਨਹੀਂ ਕਿ ਗੇਮ ਵਾਲੇ ਪਾਸੇ ਹੀ, ਜਿਹੜਾ ਉਹਨਾਂ ਦਾ ਹੁਨਰ ਆ, ਜਿਹੜਾ ਉਹਨਾਂ ਦਾ ਸ਼ੌਂਕ ਆ, ਉਹਨਾਂ ਵਿੱਚ ਉਹਨਾਂ ਨੂੰ ਸਪੋਰਟ ਕਰਨ। Thank.
ਮੈਨੂੰ ਤਾਂ ਅੱਜ ਬਹੁਤ ਵਧੀਆ ਲੱਗਾ। ਚਲੋ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਹੋਇਆ ਪਿੰਡ ਦੇ ਵਿੱਚ। ਆਪਾਂ ਵੀ ਖੇਡਦੇ ਹੁੰਦੇ ਸੀ, ਦੋ ਹਜ਼ਾਰ ਨੌ ਤੋਂ ਆਪਾਂ ਗੇਮ ਸਟਾਰਟ ਕੀਤੀ। ਚਲੋ ਸਾਡੇ ਵੱਲ ਕਿਸੇ ਨੇ ਵੇਖਿਆ ਨਹੀਂ ਹੈ। ਚਲੋ ਅਸੀਂ ਥੋੜ੍ਹਾ ਜਿਹਾ ਥੋੜ੍ਹੇ ਜਿਹੇ ਬਾਹਰ ਨਿਕਲੇ, ਅੰਦਰ ਨਿਕਲੇ ਹਾਂ, ਸਾਨੂੰ ਪਤਾ ਲੱਗਾ ਜਿਹੜਾ ਸਾਨੂੰ ਮਾਣ ਸਤਿਕਾਰ ਨਹੀਂ ਮਿਲਿਆ, ਮੈਂ ਚਾਹੁੰਦਾ ਵੀ ਇਹਨਾਂ ਬੱਚਿਆਂ ਨੂੰ ਮਿਲੇ, ਇਹ ਬੱਚੇ ਅੱਗੇ ਵਧਣ। ਹੁਣ ਇਹਦਾ ਨਾਮ ਟਾਈਗਰ ਸ਼ਰੋਫ ਨਾਲ ਜੋੜਿਆ ਜਾਂਦਾ ਵਾ, ਸੰਜੇ ਦੱਤ ਨਾਲ ਜੋੜਿਆ ਜਾਂਦਾ। ਇਹ ਬੈਠੀ ਹੁੰਦੀ ਉੱਥੇ ਵਿੱਚ ਐਕਟਰਾਂ ਜਾ ਕੇ ਬੈਠੀ ਹੁੰਦੀ ਆ ਅਤੇ ਮੈਨੂੰ ਪੁੱਛਦੀ ਆ, ਕੋਚ ਸਾਹਿਬ ਸੱਚੀ ਆਹ ਵੀ ਚੀਜ਼ਾਂ ਹੈਗੀਆਂ, ਫਾਈਵ ਸਟਾਰ ਹੋਟਲ ਵੀ ਹੁੰਦੇ ਆ, ਆਹ ਚੀਜ਼ਾਂ ਵੀ ਹੈਗੀਆਂ ਵਾ। ਕਿਉਂਕਿ ਅਸੀਂ ਇੱਕ ਪਿੰਡ ਆ, ਸਾਨੂੰ ਪਤਾ ਵੀ ਅਸੀਂ ਪਿੰਡੋਂ ਉੱਠੇ ਹਾਂ, ਪੱਠੇ ਪਾਏ ਡੰਗਰਾਂ ਨੂੰ, ਸਾਡਾ ਇੰਨਾ ਕੁ ਹੀ ਮੈਟਰ ਹੁੰਦਾ ਸੀ। ਹੁਣ ਇਹਨਾਂ ਨੇ ਵਿਚਾਰਿਆਂ ਨੇ ਦਿਹਾੜੀਆਂ ਕੀਤੀਆਂ, ਹੁਣ ਅਸੀਂ ਉੱਥੋਂ ਤੱਕ ਗਏ ਹਾਂ, ਹੁਣ ਇਹਨਾਂ ਨੂੰ ਪਤਾ ਲੱਗਾ ਵੀ ਦੁਨੀਆਂਦਾਰੀ ਇਹਦੇ ਤੋਂ ਵੀ ਅੱਗੇ ਹੈਗੀ ਆ। ਬਾਕੀ ਹੁਣ ਜਿੱਦਾਂ ਗੁਰਵੇਲ ਭਾ ਨੇ ਮਾਣ ਸਨਮਾਨ ਕੀਤਾ ਵਾ, ਹੁਣ ਇਹ ਇੱਦਾਂ ਹੀ ਸਾਰੇ ਐਥਲੀਟਸ ਜਿੰਨੇ ਵੀ ਸਾਡੇ ਮੁੰਡੇ ਕਬੱਡੀ ਆ, ਹੁਣ ਕਬੱਡੀ ਕੋਚ ਆ, ਜਿੱਦਾਂ ਵੀ ਆ, ਹੁਣ ਇਹ ਚੀਜ਼ਾਂ ਉਪਰਾਲਾ ਹਰ ਸਾਲ ਬਾਅਦੋਂ, ਮੈਂ ਨਹੀਂ ਕਹਿੰਦਾ ਹਰ ਇੱਕ ਬੱਚੇ ਨੂੰ, ਸਾਡੇ ਪਿੰਡ ਦੇ ਬਹੁਤ ਵਧੀਆ ਵਧੀਆ ਐਥਲੀਟ ਆ, ਮੁੰਡੇ ਕੁੜੀਆਂ ਸਾਰਿਆਂ ਦਾ ਇੱਦਾਂ ਹੀ ਇੱਕ ਪ੍ਰੋਗਰਾਮ ਰੱਖਿਆ ਜਾਵੇ। ਸੌ ਪ੍ਰੋਗਰਾਮ ਹੁੰਦਾ ਇੱਦਾਂ, ਸੌ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਜਾਵੇ ਅਤੇ ਹਰ ਕਿਸੇ ਮਤਲਬ ਬੱਚੇ ਨੂੰ ਸਨਮਾਨਿਤ ਕੀਤਾ ਜਾਵੇ ਵੀ ਆਹ ਬੱਚਾ ਸਾਡੇ ਪਿੰਡ ਲਈ ਕੁਝ ਐਕਸਟਰੀ ਚੀਜ਼ ਕਰਨ ਡਿਆ ਵਾ।
ਪਿੰਡ ਦੀ ਗਰਾਊਂਡਾਂ ਦੇ ਕੀ ਹਾਲਾਤ ਨੇ ਇਸ ਵੇਲੇ?
ਅਤੇ ਪਿੰਡ ਦੀ ਗਰਾਊਂਡ 'ਤੇ ਤੁਸੀਂ ਚੱਕਰ ਮਾਰੋਗੇ, ਸਾਡੇ ਪਿੰਡ ਦਾ ਗਰਾਊਂਡ ਦਾ ਬਹੁਤ ਮਾੜਾ ਹਾਲ ਆ। ਉਹ ਵੀ ਹੁਣ ਆਪਣੇ ਬੱਚਿਆਂ ਨੇ ਰਲ ਰੁਲ ਕੇ ਗਰਾਊਂਡ ਆ ਅੱਧੀ ਵਾਹੀ ਆ ਵੀ ਉੱਥੇ ਮਿਹਨਤ ਨਹੀਂ ਹੁੰਦੀ। ਸਾਡੇ ਪਿੰਡ ਦੀ ਕਬੱਡੀ ਦੀ ਟੀਮ ਬਹੁਤ ਵਧੀਆ ਵਾ, ਸਾਡੇ ਪਿੰਡ ਵਧੀਆ ਮੁੰਡਾ ਕਰਵਾਉਂਦਾ ਵਾ ਕਾਕਾ, ਅਤੇ ਬਸ ਇਹ ਆ ਵੀ ਹੁਣ ਉਹਨੂੰ ਵੀ ਕੋਈ ਸਪੋਰਟ ਕਰਨ ਵਾਲਾ ਨਹੀਂ ਆ, ਵੀ ਕੋਈ ਚੀਜ਼ਾਂ ਨੂੰ ਸਪੋਰਟ ਕਰਨ ਵਾਲੇ ਨਹੀਂ ਹੈਗੇ। ਗਰਾਊਂਡਾਂ ਦਾ ਤਾਂ ਬਹੁਤ ਮਾੜਾ ਹਾਲ ਆ ਸਾਡੀ ਸਾਈਡ 'ਤੇ।
ਕੀ ਲੱਗਦਾ ਨਸ਼ੇ ਤੋਂ ਦੂਰ ਕਰਨ ਵਾਸਤੇ ਗਰਾਊਂਡਸ ਨਾਲ ਜੋੜਨਾ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਇਸ ਵੇਲੇ?
ਭਾਅ ਜੀ ਇਹ ਤਾਂ ਆਪਾਂ ਇੱਕ ਚੀਜ਼ ਹੀ ਵੇਖ ਲੈਂਦੇ, ਹੁਣ ਸਾਡੇ ਪੁਲ 'ਤੇ ਤੁਸੀਂ ਜਾਣਾ, ਉੱਥੇ ਗਰਾਊਂਡ ਬਣੀ ਆ, ਹੁਣ ਸ਼ਾਮਾਂ ਨੂੰ ਘੱਟੋ ਘੱਟ ਵੀ ਉੱਥੇ ਸੌ ਬੱਚਾ ਖੇਡਣ ਡਿਆ ਹੁੰਦਾ ਵਾ। ਕੋਈ ਮ ਮੰਨ ਲਓ ਕੋਈ ਕ੍ਰਿਕਟ ਖੇਡਣ ਡਿਆ, ਕੋਈ ਫੁੱਟਬਾਲ ਖੇਡਣਾ, ਘੱਟੋ ਘੱਟ ਬੱਚੇ ਗਰਾਊਂਡ 'ਚ ਤਾਂ ਜਾਣ ਡਿਆ ਨਾ ਜੀ।
ਹੂੰ ਇਹ ਕਿੰਨਾ ਕੁ ਡਿਫੀਕਲਟ ਲੱਗਦਾ ਸੀ, ਕਿਉਂਕਿ ਪਿੰਡ ਦੀਆਂ ਕੁੜੀਆਂ ਦਾ ਰਹਿਣਾ ਸਹਿਣਾ ਅਲੱਗ ਹੁੰਦਾ ਹੈ, ਉਸ ਨੂੰ ਤਿਆਰ ਕਰਨਾ, ਉਹ ਇੰਨੀ ਵੱਡੀ ਜਗ੍ਹਾ ਤੇ ਪਲੇਟਫਾਰਮ ਤੇ ਭੇਜਣਾ, ਕਿੰਨਾ ਕੁ ਡਿਫੀਕਲਟ ਟਾਸਕ ਲੱਗਦਾ ਸੀ?
ਗਰਾਊਂਡ ਹੋਊਗੀ ਤਾਂ ਆਪੇ ਬੱਚੇ ਜਾਣਗੇ, ਜਦੋਂ ਗਰਾਊਂਡ ਹੀ ਨਹੀਂ। ਡਿਫੀਕਲਟ ਕੋਚ ਵਾਸਤੇ ਕੋਈ ਡਿਫੀਕਲਟ ਨਹੀਂ ਹੈ, ਇੱਕ ਬੱਚਾ ਚੰਗਾ ਹੋਵੇ, ਇੱਕ ਸਟੂਡੈਂਟ ਚੰਗਾ ਹੋਵੇ। ਇੱਕ ਵੇਖੋ ਜੇ ਕੋਚ ਬਣਨਾ ਤਾਂ ਇੱਕ ਮਾਂ ਪਿਓ ਬਣਨਾ ਪਊਗਾ ਤੁਹਾਨੂੰ। ਉਹਨਾਂ ਦੀ ਹੁਣ ਮਾਂ ਪਿਓ ਹੀ ਆ, ਹੁਣ ਮੰਨ ਲਓ ਵੀ ਬੱਚਾ ਹੀ ਬਾਹਰ ਜਾਣ ਡਿਆ ਅਤੇ ਮਾਂ ਪਿਓ ਨੂੰ ਵੀ ਕਈ ਕੁਛ ਸੁਣਨਾ ਪੈਂਦਾ ਵਾ ਵੀ ਚਾਰ ਤੇਰੀ ਕੁੜੀ ਜਾਣ ਡਈ ਇੱਦਾਂ ਵਾ, ਅਤੇ ਉੱਦਾਂ ਹੀ ਇੱਕ ਕੋਚ ਨੂੰ ਵੀ ਬਹੁਤ ਕੁਛ ਸੁਣਨਾ ਪੈਂਦਾ ਵਾ। ਹੁਣ ਮੈਂ ਯੂਨੀਵਰਸਿਟੀ ਆ, ਮੈਨੂੰ ਸੌ ਬੱਚਾ ਚੰਗਾ ਮਿਲਦਾ, ਸੌ ਬੱਚਾ ਹੀ ਖਰਾਬ ਮਿਲਦਾ ਵਾ। ਇਹਦਾ ਮਤਲਬ ਇਹ ਥੋੜ੍ਹਾ ਵੀ ਸਾਰੇ ਖਰਾਬ ਹੀ ਹੋ ਗਏ ਆ। ਉਹ ਤਾਂ ਸਾਰਾ ਕੁਛ ਸਟਰਗਲ ਕਰਨਾ ਹੀ ਪੈਂਦਾ ਜੇ ਕੋਈ ਕੋਚ ਬਣਨਾ ਅਤੇ ਜਾਂ ਇੱਕ ਮੰਨ ਲਓ ਹੁਣ ਪਿਓ ਹੀ ਬਣਨਾ ਜਾਂ ਮਾਂ ਹੀ ਬਣਨਾ, ਸਟਰਗਲ ਤਾਂ ਕਰਨਾ ਹੀ ਪਊਗਾ ਆਪਣੇ ਬੱਚਿਆਂ ਮਗਰ।
ਇਸ ਕੁੜੀ ਵੱਲ ਵੇਖ ਕੇ ਹੋਰ ਕਿੰਨੀਆਂ ਕੁ ਪਿੰਡ ਦੀਆਂ ਕੁੜੀਆਂ ਨੇ ਜਿਹੜੀਆਂ ਹੁਣ ਮੋਟੀਵੇਟ ਹੋਈਆਂ ਨੇ ਤੇ ਉਹ ਇਸ ਫੀਲਡ 'ਚ ਜਾਣਾ ਚਾਹੁੰਦੀਆਂ ਨੇ?
ਸਾਡੇ ਭਾਜੀ ਸਾਰੇ ਨੂੰ ਅਸੀਂ, ਮੈਂ ਆਪਣੇ ਗਰਵ ਨਾਲ ਹਾਲੇ ਵੀ ਗੱਲ ਕਹਿੰਦਾ, ਮੈਂ ਯੂਨੀਵਰਸਿਟੀ ਕੋਚ ਹਾਂ। ਸਾਡੀ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਕਰਾਟੇ ਦੀ ਟੀਮ ਬਣੀ ਸੀ ਸਾਡੇ ਪਿੰਡ ਸਾਂਗਣੇ ਦੀ, ਅਤੇ ਪੰਜਾਹ ਬੱਚੇ ਜਾਂਦੇ ਹੁੰਦੇ ਸੀ ਨੈਸ਼ਨਲ ਖੇਲਣ ਵਾਸਤੇ, ਅਤੇ ਸਾਡੇ ਪਿੰਡ ਇਕੱਲੇ ਤੇ ਬਾਰਾਂ ਬਾਰਾਂ ਮੈਡਲ ਆਉਂਦੇ ਹੁੰਦੇ ਸੀ ਨੈਸ਼ਨਲਸ ਗੇਮ ਦੇ ਵਿੱਚੋਂ। ਕਿਸੇ ਨੇ ਨਹੀਂ ਪੁੱਛਿਆ। ਚਲੋ ਬੱਚੇ ਪੁਲਿਸ 'ਚ ਭਰਤੀ ਹੋ ਗਏ ਆ, ਕੋਈ ਕਿਤੇ ਆਪਣੀ ਲਾਈਨ ਸੈੱਟ ਕਰਕੇ ਬੈਠੇ ਹੈਗੇ ਆ, ਕਿਉਂਕਿ ਚਲੋ ਉਹਨਾਂ ਦੀ ਅਤੇ ਉਹਨਾਂ ਦੇ ਵਿੱਚੋਂ ਇਹ ਨਿਕਲ ਕੇ ਹੁਣ ਇੱਥੋਂ ਤੱਕ ਗਈ ਆ, ਅਤੇ ਇਹਦੇ ਵਿੱਚ ਉਹ ਚੀਜ਼ ਹੈਗੀ ਆ ਵੀ ਮੈਂ ਕੁਝ ਕਰਨਾ ਵਾ। ਹੁਣ ਇਹਦਾ ਬ੍ਰਦਰ ਆ, ਪੂਰੇ ਆਪਣਾ G N T U Guru Nanak Dev University ਦੇ ਵਿੱਚੋਂ ਬਰਾਊਨ ਮੈ ਬਰੋ ਬਰੋਂਸ ਮੈਡਲ ਲੈ ਕੇ ਆਇਆ ਵਾ। ਉਹ ਵੀ ਇੱਕ ਵਧੀਆ ਐਥਲੀਟ ਆ। ਮਤਲਬ ਬੱਚੇ ਬਹੁਤ ਸਾਡੇ ਕੋਲ ਹੈਗੇ ਆ, ਜੇ ਅਸੀਂ ਥੋੜ੍ਹੀ ਜਿਹੀ ਸਪੋਰਟ ਕਰਾਂਗੇ ਵੀ ਹੱਲਾਸ਼ੇਰੀ ਦੇਵਾਂਗੇ ਤਾਂ ਬੱਚੇ ਸਾਡੇ ਨਸ਼ੇ ਛੱਡ ਕੇ ਇਹ ਕੰਮ ਵੱਲ ਵੀ ਆ ਸਕਦੇ ਆ।